ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਬਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵਹੁ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਵੱਡੇ ਭਾਗ ਹਨ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਰਹਿਮਤ ਹੈ, ਬਾਣੀ ਸੁਣਨ ਪੜਨ ਦਾ ਸੁਭਾਗ ਸਤਿਗੁਰਾਂ ਜੀ ਨੇ ਬਖਸ਼ਿਆ ਹੈ। ਅੱਜ ਮੱਸਿਆ ਦਾ ਦਿਹਾੜਾ ਜਾਣ ਕਰਕੇ ਆਪ ਸਰਬੱਤ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਖੁਸ਼ੀਆਂ ਦੇ ਨਾਲ ਭਰ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਆਪ ਬਚਾ ਕਰਕੇ ਰੱਖਣ। ਸਤ ਸੰਗਤ ਜੀ, ਗੁਰੂ ਘਰ ਆ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ, ਬਾਣੀ ਸੁਣਨੀ, ਬਾਣੀ ਪੜ੍ਹਨੀ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਇਹ ਜੋ ਮੱਸਿਆ ਹੈ, ਇਹ ਕੋਈ ਕਰਮਕਾਂਡ ਨਹੀਂ ਹੈ। ਮੱਸਿਆ ਇੱਕ ਸਮੇਂ ਦੀ ਇਕਾਈ ਹੈ। ਜਿਸ ਤਰ੍ਹਾਂ ਕਿ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਪੜ੍ਹਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਮੱਸਿਆ ਦੇ ਪਰਥਾਏ ਅਮਾਵਸ ਸ਼ਬਦ ਵਰਤਿਆ ਹੈ, ਜਿਸ ਦਾ ਭਾਵ ਅਰਥ ਹੈ ਕਿ ਜਿਸ ਰਾਤ ਜੋ ਚੰਦਰਮਾ ਹੈ ਬਿਲਕੁਲ ਦਿਖਾਈ ਨਾ ਦੇਵੇ, ਉਸ ਨੂੰ ਮੱਸਿਆ ਦੀ ਰਾਤ ਮੰਨਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਅੱਜ ਮੱਸਿਆ ਹੈ। ਸਮੇਂ ਦੀ ਇਕਾਈ ਹੈ। ਤੇ ਪੁਰਾਤਨੀ ਸਤਸੰਗਤ ਜੀ ਇਹ ਜੋ ਇਕਾਈ ਮਿੱਥ ਲਈ ਗਈ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਸਮੇਂ ਦੀ ਵੰਡ ਦੇ ਜੋ ਯੋਗ ਸਾਧਨ ਸਨ ਉਹ ਨਹੀਂ ਸਨ। ਇਹ ਚੰਦ ਅਤੇ ਸੂਰਜ ਦੀ ਗਰਦਿਸ਼ ਦੇ ਆਧਾਰ ਤੇ ਹੀ ਕਿੰਨਾ ਸਮਾਂ ਬੀਤ ਗਿਆ ਹੈ, ਕਿੰਨਾ ਬਾਕੀ ਹੈ, ਇਤ ਆਦਿਕ ਇਹਦਾ ਅਨੁਮਾਨ ਲਾਇਆ ਜਾਂਦਾ ਸੀ। ਅਮਾਵਸਿਆ ਚੰਦ ਗੁਪਤ ਗੈਣਾਰ, ਬੂਝੋ ਗਿਆਨੀ ਸ਼ਬਦ ਵਿਚਾਰ। ਇਹ ਆਪਾਂ ਪੜ੍ਹਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ। ਇਹ ਤਾਂ ਬੇਨਤੀ ਕਰ ਰਹੇ ਹਾਂ ਕਿ ਕਈ ਗੁਰਮੁਖ ਇਹ ਪੁੱਛਦੇ ਨੇ ਕਿ ਕੀ ਗੁਰਬਾਣੀ ਦੇ ਅੰਦਰ ਕੋਈ ਉਪਦੇਸ਼ ਹੈ ਮੱਸਿਆ ਦੇ ਪਰਥਾਏ? ਹਾਂ ਭਾਈ, ਜੇ ਤਾਂ ਅਸੀਂ ਸੋਚਾਂਗੇ ਕਿ ਮੱਸਿਆ ਕਰਮਕਾਂਡ ਹੈ ਤੇ ਫਿਰ ਕੋਈ ਉਪਦੇਸ਼ ਨਹੀਂ, ਪਰ ਜੇ ਸਮੇਂ ਦੀ ਇਕਾਈ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੀ ਉਪਦੇਸ਼ ਬਖਸ਼ਿਆ, ਫਿਰ ਤਾਂ ਉਪਦੇਸ਼ ਹੈ।
ਅਮਾਵਸਿਆ ਚੰਦ ਗੁਪਤ ਗੈਣਾਰ, ਬੂਝੋ ਗਿਆਨੀ ਸ਼ਬਦ ਵਿਚਾਰ। ਭਾਵ ਕਿ ਬਾਹਰਮੁਖੀ ਹਨੇਰਾ ਤੇ ਜੀਵ ਨੇ ਅਨੁਮਾਨ ਲਾਇਆ ਕਿ ਅੱਜ ਹਨੇਰੀ ਰਾਤ ਹੈ ਤੇ ਮੱਸਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਗਿਆਨ ਲੈ ਕੇ ਨਾ ਗੁਰੂ ਦੇ ਪਾਸੋਂ ਤੇ ਬੁੱਝਣਾ ਕਰੀਏ, ਸ਼ਬਦ ਦੀ ਵਿਚਾਰ ਕਰੀਏ ਕਿ ਸਾਡੇ ਅੰਦਰ ਵੀ ਹਨੇਰਾ ਹੈ। ਤੇ ਸਾਡੇ ਅੰਦਰ ਕਿਹੜਾ ਹਨੇਰਾ ਹੈ ਸਤ ਸੰਗਤ ਜੀ? ਉਹ ਹੈ ਅਗਿਆਨਤਾ ਦਾ ਹਨੇਰਾ। ਤੇ ਅਗਿਆਨਤਾ ਦਾ ਹਨੇਰਾ ਜੀਵ ਨੂੰ ਇਸ ਅਕਾਲ ਪੁਰਖ ਪਰਮਾਤਮਾ ਦੇ ਨੇੜੇ ਨਹੀਂ ਆਉਣ ਦਿੰਦਾ ਜੀ। ਤੇ ਇਹ ਅਗਿਆਨਤਾ ਦਾ ਹਨੇਰਾ ਸਤ ਸੰਗਤ ਜੀ ਦੂਰ ਹੋ ਜਾਵੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਪ੍ਰਤੱਖ ਪ੍ਰਗਟ ਹੋਣ ਹਿਰਦੇ ਦੇ ਅੰਦਰ, ਨਾਮ ਬਾਣੀ ਦੀ ਜੋਤ ਜਗੇ। ਤੇ ਜਿਸ ਦਿਨ ਇਸ ਅਵਸਥਾ ਦੇ ਮਾਲਕ ਬਣ ਗਏ, ਸਮਝੋ ਆਪਾਂ ਵੀ ਗੁਰੂ ਦੇ ਦੱਸੇ ਹੋਏ ਅਨੁਸਾਰੀ ਹੋ ਕੇ ਮੱਸਿਆ ਮਨਾ ਲਈ। ਹਾਂ, ਗੁਰੂ ਘਰ ਆਉਣਾ, ਸੇਵਾ ਕਰਨੀ, ਬਾਣੀ ਪੜ੍ਹਨੀ, ਨਾਮ ਜਪਣਾ, ਇਹ ਕੋਈ ਕਰਮ ਕਾਂਡ ਨਹੀਂ, ਕਿਉਂਕਿ ਪੁਰਾਤਨ ਹੀ ਸਤ ਸੰਗਤ ਜੀ ਸੰਗਤਾਂ ਜੁੜਿਆ ਕਰਦੀਆਂ ਸਨ। ਇਹ ਹੁਣ ਤੋਂ ਨਹੀਂ ਗੁਰਮੁਖੋ। ਜਿਸ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸਰਗੁਣ ਸਰੂਪ ਦੇ ਵਿੱਚ ਵਿਚਰਿਆ ਕਰਦੇ ਸਨ, ਉਸ ਸਮੇਂ ਤੋਂ ਹੀ ਸੰਗਤ ਦੀ ਇਕੱਤਰਤਾ ਹੁੰਦੀ ਸੀ ਤੇ ਹੁਣ ਤੱਕ ਹੋ ਰਹੀ ਹੈ ਤੇ ਸਦਾ ਹੁੰਦੀ ਰਹੇਗੀ, ਕਿਉਂਕਿ ਸਤਿਗੁਰੂ ਜੀ ਹਾਜ਼ਰ ਨਾਜ਼ਰ ਹਨ, ਜਾਗਤ ਸਰੂਪ ਹਨ। ਉਹਨਾਂ ਸਮਿਆਂ 'ਚ ਸਤਸੰਗਤ ਜੀ ਜੋ ਇਤਿਹਾਸ ਦੇ ਹਵਾਲੇ ਮਿਲਦੇ ਨੇ ਕਿ ਜਿਸ ਸਮੇਂ ਸੱਚੇ ਪਾਤਸ਼ਾਹ ਜੀ ਨੇ ਆਪ ਰਹਿਮਤ ਕੀਤੀ ਨਾ, ਸੰਗਤ ਦੇ ਵਿੱਚ ਵਿਚਰਨਾ ਕੀਤਾ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸੰਗਤ 'ਚ ਵਿਚਰ ਕਰਕੇ ਤੇ ਦੀਨ ਦੁਨੀਆ ਦਾ ਭਲਾ ਕਰਦੇ ਸਨ। ਜੇ ਕੋਈ ਮਨ ਦਾ ਰੋਗੀ ਸੀ ਤੇ ਸਤਸੰਗਤ ਜੀ ਉਹਦੇ ਮਨ ਦੇ ਰੋਗ ਨੂੰ ਦੂਰ ਕਰਦੇ ਸਨ। ਜੇ ਕੋਈ ਤਨ ਦਾ ਰੋਗੀ ਸੀ ਤੇ ਉਹਦੇ ਤਨ ਦੇ ਰੋਗ ਨੂੰ ਦੂਰ ਕਰ ਦਿੰਦੇ ਸਨ। ਬਾਣੀ ਦੇ ਦੁਆਰਾ ਇਹ ਰਹਿਮਤ ਵਰਤਾਉਂਦੇ ਸਨ। ਨਾਲ ਨਾਲ ਸੰਗਤ ਨੂੰ ਲੋੜ ਕੀ ਹੈ ਇਹ ਵੀ ਦੇਖਿਆ ਜਾਂਦਾ ਸੀ। ਤੇ ਉਹਨਾਂ ਸਮਿਆਂ 'ਚ ਜਿਵੇਂ ਆਪਾਂ ਪੜ੍ਹਦੇ ਹਾਂ ਤੇ ਇਤਿਹਾਸਕ ਹਵਾਲੇ ਵੀ ਮਿਲਦੇ ਨੇ ਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਖੂਹ ਲਵਾਉਣਾ ਕੀਤੇ ਨੇ। ਹੁਣ ਵੀ ਉਹ ਇਤਿਹਾਸਕ ਖੂਹ ਆਪਾਂ ਨੂੰ ਮਿਲ ਜਾਂਦੇ ਨੇ। ਗੁਰਦੁਆਰੇ ਸਾਹਿਬ ਆਪਾਂ ਦਰਸ਼ਨ ਦਾਰੇ ਕਰਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਹੋਈਆਂ ਹਨ। ਸੋ ਗੁਰਮੁਖੋ, ਜਦੋਂ ਉਹਨਾਂ ਸਮਿਆਂ ਦੇ ਵਿੱਚ ਖੂਹ ਲਵਾਉਣੇ ਤੇ ਫਿਰ ਖੂਹਾਂ ਨੂੰ ਗੇੜਨਾ, ਕਿਉਂਕਿ ਲਾਈਟ ਆਦਿਕ ਦਾ ਪ੍ਰਬੰਧ ਤੇ ਨਹੀਂ ਸੀ ਹੁੰਦਾ। ਖੂਹ ਆਦਿਕ ਜਿਹੜੇ ਸਨ ਉਹ ਬਲਦਾਂ ਦੇ ਨਾਲ ਹੀ ਗੇੜੇ ਜਾਂਦੇ ਸਨ। ਤੇ ਫਿਰ ਸੰਗਤਾਂ ਨੇ ਨਾ ਸਮੇਂ ਦੇ ਆਧਾਰ ਤੇ ਵੰਡ ਕੀਤੀ ਹੋਈ ਸੀ ਕਿ ਜਿਵੇਂ ਮੱਸਿਆ ਵਾਲੇ ਦਿਨ ਭਾਈ ਇਸ ਨਗਰ ਦੀ ਸੰਗਤ ਨੇ ਜਾਣਾ ਹੈ, ਪੁੰਨਿਆ ਵਾਲੇ ਦਿਨ ਜਾਣਾ ਹੈ, ਸੰਗਰਾਂਦ ਵਾਲੇ ਦਿਨ ਜਾਣਾ ਹੈ, ਤੇ ਗੁਰੂ ਦੇ ਚਰਨਾਂ 'ਚ ਪਹੁੰਚ ਕਰਕੇ ਸੇਵਾ ਕਰਨੀ ਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣਨੇ ਆ। ਇਸ ਕਰਕੇ ਗੁਰਮੁਖੋ ਇਕੱਤਰਤਾ ਹੁੰਦੀ ਆ ਰਹੀ ਹੈ। ਮਾੜੀ ਗੱਲ ਨਹੀਂ ਜਦੋਂ ਆਪਾਂ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਾਂ। ਹਾਂ, ਜੇ ਅਸੀਂ ਕੇਵਲ ਕਰਮਕਾਂਡ ਤੱਕ ਸੀਮਤ ਆ ਨਾ ਤੇ ਫਿਰ ਨਹੀਂ, ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ। ਤੇ ਜਿਹੜਾ ਜੁੜ ਗਿਆ ਉਹਦੇ ਲਈ ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ।
ਉਹਦੇ ਲਈ ਸਾਰੇ ਹੀ ਸਮੇਂ ਸੋਭਨੀਕ ਬਣ ਜਾਂਦੇ ਨੇ। ਸੋ ਸਤਿਗੁਰੂ ਜੀ ਸਮਝਾਉਂਦੇ ਹਨ, ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ RAM ਸਮਾਰਹੁ। ਕਿ ਹੇ ਜੀਵ, ਜੇ ਇਸ ਤਰ੍ਹਾਂ ਦੇ ਹਾਲਾਤ ਵੀ ਬਣ ਜਾਣ ਕਿ ਹਰ ਪਾਸੇ ਹਨੇਰਾ ਹੀ ਹਨੇਰਾ ਹੋਵੇ, ਭਾਵ ਕਿ ਵਿਕਾਰਾਂ 'ਚ ਡਿੱਗ ਚੁੱਕੇ ਹੋਈਏ ਸਤ ਸੰਗਤ ਜੀ, ਇਹ ਤਾਂ ਆਦਿਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਡਿੱਗ ਚੁੱਕੇ ਹੋਈਏ, ਫੜਿਆ ਹੋਵੇ ਸਾਨੂੰ ਮਾਇਆ ਦੀ ਪਕੜ ਦੇ ਵਿੱਚ ਅਸੀਂ ਫਸੇ ਹੋਈਏ ਤੇ ਕੋਈ ਸਾਡਾ ਸਹਾਰਾ ਨਾ ਬਣੇ, ਤੇ ਸਤਿਗੁਰੂ ਜੀ ਕਹਿੰਦੇ ਫਿਰ ਉੱਥੇ ਸਾਰੀਆਂ ਆਸਾਂ ਛੱਡ ਕੇ ਨਾ ਇੱਕ ਆਸ ਨਿਰੰਕਾਰ ਦੀ ਕਰਨੀ ਹੈ। ਅਮਾਵਸ ਮਹਿ ਆਸ ਨਿਵਾਰਹੁ, ਉਸ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਆਸ ਰੱਖਣੀ ਹੈ। ਤੇ ਜਿੰਨੇ ਸਤਸੰਗਤ ਜੀ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਆਸ ਰੱਖ ਲਈ ਨਾ, ਉਹਦੇ ਸਾਰੇ ਦੁੱਖ ਦਰਿੱਦਰ ਦੂਰ ਹੋ ਜਾਂਦੇ ਨੇ। ਅੰਤਰਜਾਮੀ ਜੋ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜੋ ਰਮਿਆ ਹੋਇਆ ਰਾਮ ਹੈ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ, ਸਮਾਰੋ, ਉਹਦਾ ਸਿਮਰਨ ਕਰੋ, ਉਹਨੂੰ ਯਾਦ ਕਰੋ। ਇਹੀ ਤਾਂ ਭਾਈ ਫਿਰ ਇਸ ਤਰ੍ਹਾਂ ਗੁਰਮੁਖਾਂ ਨੇ ਗੁਰੂ ਦੀ ਮੱਤ ਲੈ ਕਰਕੇ ਮੱਸਿਆ ਮਨਾਉਣੀ ਹੈ। ਇਹ ਨਹੀਂ ਕਿ ਕੇਵਲ ਕਰਮਕਾਂਡ, ਕਰਮਕਾਂਡ ਦੇ ਵੱਲ ਸਤਸੰਗਤ ਜੀ ਧਿਆਨ ਹੀ ਨਹੀਂ ਲੈ ਕੇ ਜਾਣਾ, ਧਿਆਨ ਜਿਹੜਾ ਗੁਰੂ ਦੇ ਸ਼ਬਦ ਦੇ ਨਾਲ ਜੁੜਿਆ ਹੋਵੇ। ਆਪਾਂ ਪੜ੍ਹਦੇ ਹਾਂ ਹੋਰ ਵੀ ਗੁਰਬਾਣੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਦੇ ਨੇ, ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਕਿ ਜਦੋਂ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਵੇ ਨਾ ਸਤਸੰਗਤ ਜੀ, ਤੇ ਪੂਰੇ ਗੁਰੂ ਗੁਰਦੇਵ, ਗੁਰ ਪੂਰਾ ਭੇਟਿਓ ਵਡ ਭਾਗੀ ਮਨਹਿ ਭਇਆ ਪਰਗਾਸਾ। ਇਹ ਗੁਰਬਾਣੀ ਦੇ ਸ਼ਬਦ ਤਾਂ ਲਏ ਜਾ ਰਹੇ ਨੇ ਕਿ ਇਹਨਾਂ ਦੇ ਅੰਦਰ ਸਤਿਗੁਰਾਂ ਜੀ ਨੇ ਸਤਸੰਗਤ ਜੀ ਹਵਾਲਾ ਦਿੱਤਾ ਹੈ, ਬਾਹਰਮੁਖੀ ਰੁੱਤ ਦਾ ਹਵਾਲਾ ਦੇ ਕੇ ਨਾ ਤੇ ਸਾਨੂੰ ਸਮਝਾਉਣਾ ਕੀਤਾ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਗੁਰਦੇਵ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਆ ਤੇ ਆਤਮ ਹਿਰਦੇ ਦਾ ਸੁੱਖ ਨਸੀਬ ਹੁੰਦਾ ਹੈ ਜੀ। ਕਿਵੇਂ ਹੁੰਦਾ ਹੈ ਕਿ ਸਤਿਗੁਰੂ ਜੀ ਸੰਤੋਖ ਦੀ ਦਾਤ ਦੇ ਦਿੰਦੇ ਨੇ। ਮਨ ਤਨ ਸੀਤਲ ਸਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਤੇ ਉਹ ਜੀਵ ਸਤਸੰਗਤ ਜੀ ਮਨ ਕਰਕੇ ਤਨ ਕਰਕੇ ਸੀਤਲ ਹੋ ਜਾਂਦਾ ਹੈ, ਸਹਿਜ ਅਵਸਥਾ ਦੀ ਪ੍ਰਾਪਤੀ ਹੋ ਜਾਂਦੀ ਹੈ, ਲਾਗਾ ਪ੍ਰਭ ਕੀ ਸੇਵ, ਤੇ ਪ੍ਰਭੂ ਪਰਮਾਤਮਾ ਦੀ ਸੇਵਾ 'ਚ ਰੁੱਝ ਜਾਂਦਾ ਹੈ ਜੀਵ। ਤੇ ਜਿਹੜਾ ਸੇਵਾ 'ਚ ਰੁੱਝ ਜਾਂਦਾ ਹੈ ਜੀ, ਟੂਟੇ ਬੰਧਨ ਬਹੁ ਵਿਕਾਰ ਸਫਲ ਮੂਰਤ। ਸਤਸੰਗਤ ਜੀ ਉਹਦੇ ਬੰਧਨ ਜਿਹੜੇ ਨੇ ਉਹ ਟੁੱਟ ਜਾਂਦੇ ਨੇ ਤੇ ਸਫਲ ਮੂਰਤ ਉਹਦੀ ਸ਼ਖਸੀਅਤ ਸਫਲ ਹੈ ਅਥਵਾ ਸਫਲ ਪੂਰਨ ਤਾਂ ਕੇ ਕਾਮ। ਹਰੇਕ ਸਤਸੰਗਤ ਜੀ, ਕਿਉਂਕਿ ਉਹ ਸਫਲ ਮੂਰਤ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਨਾਲ ਜੁੜਿਆ ਹੈ। ਉਹ ਜੁੜਿਆ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਦੇ ਨਾਲ। ਇਸ ਕਰਕੇ ਸਫਲ ਪੂਰਨ ਤਾਂ ਕੇ ਕਾਮ ਹਰੇਕ ਤਰ੍ਹਾਂ ਦੇ ਜਿਹੜੇ ਉਹਦੇ ਕਾਰਜ ਨੇ ਸਤਿਗੁਰੂ ਜੀ ਆਪ ਪੂਰੇ ਕਰਦੇ ਨੇ। ਅੰਗੀਕਾਰ ਕਰੇ ਉਹ ਤੇਰਾ ਕਾਰਜ ਸਭ ਸਵਾਰਨਾ।
ਜੋ ਜਨ ਤੁਮਰੇ ਭਗਤ ਕਰਨ ਤੇ, ਜੋ ਜਨ ਤੁਮਰੀ ਭਗਤ ਕਰਨ ਤੇ, ਤਿਨ ਕੇ ਕਾਜ ਸਵਾਰਤਾ। ਇਹ ਰਹਿਮਤ ਹੈ ਸਤਿਗੁਰਾਂ ਜੀ ਦੀ। ਇਹ ਨਹੀਂ ਕਿ ਭਾਈ ਜੇ ਕਿਸੇ ਨੇ ਗੁਰੂ ਗੁਰੂ ਕਰ ਲਿਆ, ਬਾਣੀ ਪੜ੍ਹ ਲਈ ਤੇ ਫਿਰ ਕੀ ਲਾਭ ਹੋਵੇਗਾ। ਗੁਰਮੁਖੋ, ਉਹਦੇ ਕਾਰਜ ਸਤਿਗੁਰੂ ਜੀ ਆਪ ਸਵਾਰ ਦਿੰਦੇ ਨੇ। ਇਹ ਰਹਿਮਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਬਾਣੀ 'ਚ ਬਖਸ਼ਿਸ਼ ਕਰਦੇ ਨੇ। ਸੋ ਇਹ ਸੰਗਤ ਦੇ ਚਰਨਾਂ 'ਚ ਤਾਂ ਬੇਨਤੀ ਕੀਤੀ ਕਿ ਕੇਵਲ ਇਹ ਨਹੀਂ ਕਿ ਅੱਜ ਮੱਸਿਆ ਹੈ, ਕਿਉਂਕਿ ਜੇ ਤਰੀਕਾਂ ਵਾਰਾਂ ਤੱਕ ਹੀ ਸੀਮਤ ਰਹਿ ਗਏ ਨਾ ਤੇ ਫਿਰ ਥਿੱਥੀ ਵਾਰ ਸੇਵਹਿ ਮੁਗਤ ਗਵਾਰ। ਆਪਾਂ ਇਹ ਦੇਖਣਾ ਕਿ ਅਸੀਂ ਲਾਹਾ ਕੀ ਖੱਟਿਆ। ਜਿਵੇਂ ਗੁਰੂ ਘਰ ਆਏ, ਸਤਿਗੁਰਾਂ ਜੀ ਦਾ ਹੁਕਮਨਾਮਾ ਸਾਹਿਬ ਸੁਣਿਆ, ਇਹ ਲਾਹਾ ਸਤਸੰਗਤ ਜੀ, ਸੇਵਾ ਕੀਤੀ, ਸਿਮਰਨ ਕੀਤਾ, ਬਾਣੀ ਦੇ ਨਾਲ ਜੁੜੇ, ਇਹ ਲਾਹਾ ਹੈ। ਇਸੇ ਤਰ੍ਹਾਂ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ, ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ, ਨਸ਼ਿਆਂ ਦਾ ਤਿਆਗ ਕਰਨਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਤਿਆਗ ਕਰਨਾ ਹੈ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ। ਤਾਂ ਹੀ ਤਾਂ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਹੋਣਗੇ। ਸੋ ਸਾਰੀ ਸੰਗਤ ਦੀ ਹਾਜ਼ਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਰ ਪ੍ਰਵਾਨ ਕਰਨ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਬਣ ਜਾਵੇ। ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੀ ਸੰਗਤ ਨੂੰ ਆਪ ਬਚਾ ਕਰਕੇ ਰੱਖਣ। ਹੋਈਆਂ ਭੁੱਲਾਂ ਦੀ ਮੁਆਫੀ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਰੋ ਕਿਰਪਾ, ਅਸੀਂ ਖਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੇਹੋ। ਹਉ ਪਾਪੀ ਵੱਡ ਗੁਣਹਿਗਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।